ਕਰ ਚੈੱਕ, ਆਹ ਟੰਗ ਦੀ ਆ ਪੁੱਠੀ ਅੰਬੈਸਡਰ ਹੈ।
ਚਲੋ ਰੈਡੀ, ਵੈਰੀ ਨਾਈਸ। ਚਲੋ ਕੈਮਰਾ ਰੋਲਿੰਗ।
ਸਰਹੰਦ ਦੇ ਲਾਗੇ ਆ ਕੋਈ ਪ੍ਰਾਈਵੇਟ ਲੋਕੇਸ਼ਨ ਸੀ, ਜਿੱਥੇ ਗਾਇਕ ਵੀਰ ਮਿੱਤਰ ਦੇ ਗਾਣੇ ਦੇ ਸ਼ੂਟ ਚੱਲਦੇ ਸੀ। ਅਸੀਂ ਜਿਹੜੇ ਗਾਣੇ 'ਚ ਕੰਮ ਕੀਤਾ, ਉਹਦਾ ਨਾਮ ਹੈ ਹੈਪੀ ਬਰਥਡੇ, YouTube 'ਤੇ ਰਿਲੀਜ਼ ਹੋ ਗਿਆ। ਇਹ ਗਾਣੇ ਦੇ ਵਿੱਚ Satta Dhillon ਵੀਰ ਜਿਹਨੇ ਮੈਨੂੰ ਬੁਲਾਇਆ ਸੀ।
ਵੈਸੇ ਦਿਲ ਗਾਉਂਦਾ ਫਿਰਦਾ ਰਹਿੰਦਾ, ਬੋਲੇ ਨਾ ਬੁਲਾਇਆ।
ਬਹੁਤ ਹੀ ਪਿਆਰਾ, ਬਹੁਤ ਹੀ ਘੈਂਟ ਸੁਪਰ ਹਿੱਟ ਗੀਤ ਆ ਹੈਪੀ ਵਾਲਾ ਬਰਥਡੇ ਆ ਤੇਰੇ ਯਾਰ ਦਾ। ਇਸ ਗਾਣੇ ਦੇ ਵਿੱਚ ਮਿੱਤਰ ਵੀਰ, Satta Dhillon, Baljit Bawa, Wada Sarao ਤੇ ਹੋਰ ਵੀ ਕਈ ਕਲਾਕਾਰਾਂ ਨੇ ਐਕਟ ਵੀ ਕੀਤਾ।
ਉਹ ਮਿੱਤਰ ਲਿਖਣਾ ਕਿੱਥੇ? ਇੱਥੇ ਨੀਚੇ ਲਿਖਦਾ ਨਹੀਂ, ਇੱਥੇ ਲਿਖੋ। दादा आ जाओ सब लोग जो जो थे यहाँ पे।
ਮਿੱਤਰ ਨਹੀਂ ਲਿਖਣਾ, ਪੰਜਾਬੀ ਪੈਰਾਂ
ਮੇਰੀ
ਵਾਲੀਆਂ ਲਿਖਣਾ ਨਾ, ਉੱਪਰ ਨਾ ਲਿਖ ਜੋ ਬ్రో ਬ్రో।
ਆ ਜਿਹੜਾ ਕੇਕ ਵਿਖਾਇਆ ਸੀ, ਇਹ ਗਾਣੇ ਦੇ ਵਿੱਚ ਮੇਰੀ ਇੱਕ ਛੋਟੀ ਜਿਹੀ ਝਲਕ ਆ। ਮੈਂ ਕੇਕ ਲੈ ਕੇ ਆਉਣਾ, ਫਿਰ ਅਸੀਂ ਪਾਰਟੀ ਸ਼ਾਰਟੀ ਕਰਦੇ ਹਾਂ। ਗਾਣੇ ਦੀ ਵੀਡੀਓ YouTube 'ਤੇ ਪਈ ਹੈ, ਸਾਰੇ ਜਾਣੇ ਜ਼ਰੂਰ ਦੇਖਿਓ। Sony Dhiman ਵੀਰੇ ਨੇ ਡਾਇਰੈਕਟ ਕੀਤਾ ਗਾਣੇ ਦੀ ਵੀਡੀਓ ਨੂੰ। ਕੇਕ ਦੇ ਉੱਪਰ ਨਾਮ ਗਾਇਕ ਮਿੱਤਰ ਵੀਰ ਨੇ ਹੀ ਲਿਖਿਆ ਤੇ ਬਹੁਤ ਸੋਹਣੀ ਲਿਖਾਈ ਸੀ ਵੀਰ ਦੀ।
ਟਾਇਰ ਗੱਭ ਨਹੀਂ ਏਦਾਂ।
ਟਾਇਰ
ਆਪਣੀ ਆਪਣੀ ਜਗ੍ਹਾ ਤੇ ਜਲਦੀ ਜਲਦੀ ਬਸ ਮਾਰ। ਹਾਂ।
ਉਸ ਰਾਤ ਬਹੁਤ ਜ਼ਿਆਦਾ ਠੰਡ ਹੋ ਗਈ ਸੀ, ਮੀਂਹ ਵੀ ਪੈ ਗਿਆ ਸੀ ਅਤੇ ਹਵਾ ਬਹੁਤ ਜ਼ਿਆਦਾ ਠੰਡੀ ਸੀ ਜਿਸ ਦਿਨ ਇਹ ਸ਼ੂਟ ਚੱਲਦਾ ਸੀ। ਇਹ ਲੋਕੇਸ਼ਨ ਮੈਂ ਦਿਖਾ ਰਿਹਾ ਤੁਹਾਨੂੰ ਵਿੰਗੀ ਟੇਢੀ ਕਰ ਕਰਕੇ ਵੀ ਘੈਂਟ ਆ, ਵਧੀਆ ਲੱਗੀ ਮੈਨੂੰ, ਤਾਂ ਕਰਕੇ ਇੰਨੀ ਵੀਡੀਓ ਬਣਾਈ।